ਕੁਝ ਬੇਨਤੀਆਂ ਕਰਨੀਆਂ, live ਬਾਹਲਾ ਲੰਮਾ ਨਹੀਂ ਕਰਨਾ। ਇੱਕ ਆਪਾਂ ਨਵਾਂ ਚੈਨਲ ਕ੍ਰੀਏਟ ਕੀਤਾ ਹੈਗਾ YouTube, ਉਹਦਾ ਆਪਾਂ ਇਸ ਚੈਨਲ ਦੇ ਉੱਪਰ ਪਾਇਆ ਹੋਇਆ, ਉਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਉਹਦੇ ਤੇ ਆਪਾਂ ਨਾਲ ਸ਼ਾਰਟ ਫਿਲਮਾਂ, ਕਲਿੱਪਾਂ ਬਣਾਇਆ ਕਰਾਂਗੇ ਆਪਣੀ ਫੈਮਿਲੀ ਦੇ ਨਾਲ, ਘਰ ਦੇ ਵਿੱਚ ਵੇਖਣ ਵਾਲੀਆਂ, ਕੋਈ ਗਲਤ ਫਿਲਮਾਂ ਨਹੀਂ ਹੋਣਗੀਆਂ। ਤੇ ਜੋ ਆ ਮੈਂ ਵਾਲਾਂ ਦੀ ਕਟਿੰਗ ਕਰਵਾਈ ਸੀ, ਇਹਦੇ ਕਰਕੇ ਵੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ। ਇਹ ਸਿਰ ਦੇ ਉੱਪਰ ਇਸ ਸਾਈਡ ਤੋਂ ਸਾਰੇ ਤਾਈਂ ਨਿੱਕੀਆਂ ਨਿੱਕੀਆਂ ਫਿੰਸੀਆਂ ਹੋ ਗਈਆਂ ਤੇ ਆਹ ਦਾੜ੍ਹੀ ਤੇ ਆਹ ਸਾਈਡ ਤੇ ਕੰਨਾਂ ਦੀ ਅੰਦਰਲੇ ਪਾਸੇ। ਜਦੋਂ ਹਫ਼ਤੇ ਤੋਂ ਉੱਪਰ ਹੋ ਜਾਂਦਾ, ਡਾਇਲਸਿਸ ਨਹੀਂ ਹੁੰਦਾ, ਖੂਨ ਜਿਹੜਾ ਆਪਣੇ ਵਿੱਚ ਹੁੰਦਾ, ਗੁਰਦੇ ਨੇ 24 ਘੰਟੇ ਕੰਮ ਕਰਨਾ ਹੁੰਦਾ, ਵਾਸ਼ ਕਰਦਾ ਖੂਨ ਨੂੰ। ਪਹਿਲਾਂ ਇੱਕ ਗੁਰਦਾ ਚੱਲਦਾ, ਉਹ ਵਾਸ਼ ਕਰਦਾ, 24 ਘੰਟੇ ਕੰਮ ਕਰਦਾ। ਫਿਰ ਦੂਜਾ ਗੁਰਦਾ ਕੰਮ ਕਰਦਾ, ਕੁਦਰਤ ਦਾ ਬਣਾਇਆ ਹੋਇਆ ਅੰਗ ਹੈ, ਤੇ ਉਹ ਰੈਸਟ ਕਰਦਾ। ਜਦੋਂ ਕਿਤੇ ਆਪਣੇ ਦੋਨੇ ਗੁਰਦੇ ਡੈਮੇਜ ਹੋ ਜਾਣ, ਤਾਂ ਪਹਿਲਾਂ ਇੱਕ ਗੁਰਦੇ 'ਚ ਫਾਲਟ ਪੈਂਦਾ, ਹੌਲੀ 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 ਦੂਜੇ 'ਚ ਵੀ ਆ ਜਾਂਦਾ। ਜੇ ਤਾਂ ਉਦੋਂ ਪਤਾ ਲੱਗ ਜੇ ਬਿਮਾਰੀ ਦਾ, ਫਿਰ ਤਾਂ ਰੋਕਥਾਮ ਹੋ ਜਾਂਦੀ ਹੈ, ਫਿਰ ਇੱਕ ਗੁਰਦਾ ਪਾਇਆ ਜਾ ਸਕਦਾ। ਮੈਨੂੰ ਉਦੋਂ ਪਤਾ ਲੱਗਿਆ ਜਦੋਂ ਮੈਂ ਮੂਧੇ ਮੂੰਹ ਡਿੱਗ ਪਿਆ, ਮੇਰਾ ਬੀਪੀ ਵੱਧ ਗਿਆ। ਬੀਪੀ ਵੱਧ ਕੇ ਬੁਖਾਰ ਚੜ੍ਹਿਆ, ਰਾਤ ਨੂੰ ਜੋ 12 ਕੁ ਵਜੇ ਮੈਨੂੰ ਲੈਟਰਿਨ ਬਾਥਰੂਮ ਬੰਦ ਹੋ ਗਈ। 15 ਦਿਨ ਮੈਂ ਬੇਸੁਰਤ ਰਿਹਾ, ਕੋਈ ਮੈਨੂੰ ਹੋਸ਼ ਨਹੀਂ ਮੈਂ ਕਿੱਥੇ ਹਾਂ ਕਿੱਥੇ ਨਹੀਂ। ਉਹ ਘਟਨਾ ਇੱਕ ਆਪਾਂ ਵੀਡੀਓ ਦੇ ਵਿੱਚ ਪੇਸ਼ ਕਰਾਂਗੇ ਜੋ ਮੇਰੇ ਨਾਲ ਵਾਪਰੀ ਉਸ ਟਾਈਮ ਦੀ। ਤੇ ਇਹਦੇ ਤੇ ਆਪਾਂ ਗੱਲ ਕਰ ਰਹੇ ਹਾਂ ਵੀ ਆਪਾਂ ਨਾਲ ਉਹ ਜਿਹੜਾ ਨਵਾਂ ਚੈਨਲ ਕ੍ਰੀਏਟ ਕੀਤਾ ਹੈਗਾ, ਵੱਧ ਤੋਂ ਵੱਧ ਉਹਦੇ ਨਾਲ ਜੁੜੋ। ਉਹਦੇ ਤੇ ਆਪਾਂ ਸ਼ਾਰਟ ਕਲਿੱਪਾਂ, ਸ਼ਾਰਟ ਫਿਲਮਾਂ ਐਂਟਰਟੇਨਮੈਂਟ ਵਾਸਤੇ ਬਣਾਇਆ ਕਰਾਂਗੇ। ਇਸ ਦੇ ਉੱਪਰ ਵੀ ਵੱਧ ਤੋਂ ਵੱਧ ਤੁਸੀਂ ਲਾਈਕ, ਕਮੈਂਟ ਤੇ ਸ਼ੇਅਰ ਕਰਨਾ, ਸਾਨੂੰ ਮੋਟੀਵੇਟ ਮਿਲੂਗਾ ਉਸ ਨਾਲ। ਤੇ ਅਸੀਂ ਵਧੀਆ ਵਧੀਆ ਕੰਟੈਂਟ ਤੁਹਾਡੇ ਲਈ ਲੈ ਕੇ ਆਵਾਂਗੇ। ਡੇਲੀ ਵਲੌਗ ਇਹਤੇ ਵੀ ਪਾਇਆ ਕਰਾਂਗੇ ਆਪਾਂ। ਹੱਥ ਬੰਨ੍ਹ ਕੇ ਇਹੀ ਬੇਨਤੀ ਆ ਬਸ ਵੀ ਮੇਰੀ ਇਹ ਰਿਕੁਐਸਟ ਵੀ ਵੱਧ ਤੋਂ ਵੱਧ ਆਪਣੇ ਚੈਨਲਾਂ ਨੂੰ, ਚਾਹੇ YouTube ਆ ਚਾਹੇ ਫੇਸਬੁੱਕ ਆ, ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਤੁਹਾਡੀ ਸਪੋਰਟ ਨਾਲ ਮੈਨੂੰ ਅਰਨਿੰਗ ਆਊਗੀ, ਉਹਦੇ ਨਾਲ ਮੇਰਾ ਪਰਿਵਾਰ ਪਲ ਜੂਗਾ ਤੇ ਮੇਰੀ ਦਵਾਈ ਮੈਡੀਸਨ ਆਈ ਜਾਊਗੀ। ਜੋ ਮੈਨੂੰ ਗੁਰਦਿਆਂ ਦੀ ਪ੍ਰੋਬਲਮ ਹੈ, ਇਹ ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਨੂੰ ਬੁਖਾਰ ਚੜ੍ਹਿਆ ਸੀ ਤਾਂ ਆਪਾਂ ਦਵਾਈ ਲੈ ਲਈ, ਪਰਸੋਂ ਨੂੰ ਠੀਕ ਹੈ। ਜੋ ਸਵਾਸ ਦਿੱਤੇ ਆ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਤਸ਼ਾਹ ਨੇ ਓਨੇ ਸ਼ਵਾਸ ਲੈ ਕੇ ਜਾਣੇ ਆ, ਕੋਈ ਵੱਧ ਨਹੀਂ, ਕੋਈ ਘੱਟ ਨਹੀਂ। ਤੇ ਸਭ ਫਿਕਰ ਉਹਨੂੰ ਆ, ਉਹਨੇ ਕਰਨਾ ਜੋ ਕਰਨਾ। ਤੇ ਆਪਣਾ ਗੁਰੂ ਇਹ ਨਹੀਂ ਆਂਹਦਾ ਵੀ ਤੂੰ ਮੰਜੇ ਤੇ ਪੈ ਜਾ ਤੇ ਹੱਥ ਅੱਡੀ ਆ ਤੇ ਇਕੱਲੇ ਵੀ ਤੇਰੇ ਕੋਲ ਨੋਟ ਡਿੱਗੀ ਜਾਣਗੇ, ਨਹੀਂ। ਗੁਰੂ ਕਹਿੰਦਾ ਕਿਰਤ ਕਰ, ਕੰਮ ਕਰ। ਠੀਕ ਹੈ ਵੀ ਮੈਥੋਂ ਕੰਮ ਨਹੀਂ ਹੁੰਦਾ, ਮੈਂ ਬਿਮਾਰ ਹਾਂ, ਹੋਰ ਕੰਮ ਨਹੀਂ ਹੁੰਦਾ। ਚਲੋ ਸੋਸ਼ਲ ਮੀਡੀਆ 'ਤੇ ਛੋਟੇ ਛੋਟੇ ਕੰਮ ਹੈ, ਵੀਡੀਓ ਤਾਂ ਕ੍ਰੀਏਟ ਕਰਕੇ ਆਪਾਂ ਪਾ ਸਕਦੇ ਹਾਂ, ਘੰਟਾ ਲੱਗ ਜੂ, 2 ਘੰਟੇ ਲੱਗ ਜੂ, ਪੱਖੇ ਥੱਲੇ ਰਹਿ ਕੇ ਆਪਾਂ ਵੀਡੀਓ ਬਣਾਉਣੀ ਆ। ਤਾਂ ਜੇ ਮੈਂ ਫਿਰ ਕਦੇ ਜ਼ਿੰਦਗੀ 'ਚ ਹਾਰਿਆ ਨਹੀਂ, ਮੈਂ ਕਦੇ ਜ਼ਿੰਦਗੀ 'ਚ ਇਹ ਚੀਜ਼ ਨਹੀਂ ਸੋਚੀ ਵੀ ਮੈਂ ਗਰੀਬ ਹਾਂ ਜਾਂ ਮੈਂ ਇਹਨੂੰ ਦਿਹਾੜੀ ਕਰਨ ਨੂੰ ਕਰਦਾ ਕਿਉਂ ਆ, ਮੈਂ ਜ਼ਿਮੀਂਦਾਰਾਂ ਦਾ ਮੁੰਡਾ ਵੀ ਮੈਂ ਦਿਹਾੜੀ ਕਰਦਾ ਸੋਹਣਾ ਨਹੀਂ ਲੱਗਦਾ, ਕਦੇ ਮਹਿਸੂਸ ਨਹੀਂ ਕੀਤਾ। ਕਿਰਤ ਕਮਾਈ ਤੇ ਵਿਸ਼ਵਾਸ ਰੱਖਦੇ ਹਾਂ। ਪਹਿਲੇ ਦਿਨ ਤੋਂ ਜੇ ਦਿਹਾੜੀ ਜਾਣੀ ਪਈ ਤਾਂ ਦਿਹਾੜੀ ਵੀ ਗਏ ਹਾਂ। ਜਿੰਨਾ ਚਿਰ ਸਹੀ ਸਲਾਮਤ ਸੀ, ਕਦੇ ਕਿਸੇ ਅੱਗੇ ਹੱਥ ਨਹੀਂ ਅੱਡਿਆ ਸੀ ਵੀ ਸਾਨੂੰ ਪੈਸੇ ਦਿਓ। ਨੈਟਵਰਕ ਪ੍ਰੋਬਲਮ ਆ ਰਹੀ ਹੈ, ਵਿੱਚ ਵਿੱਚ ਕੱਟ ਕੇ ਹੋ ਜਾਂਦਾ ਤੇ ਮਜਬੂਰੀ ਬਣ ਗਈ ਹੈਗੀ। ਵੀਡੀਓ ਨੂੰ ਨਾਲ ਸ਼ੇਅਰ, ਲਾਇਕ, ਕਮੈਂਟ ਜ਼ਰੂਰ ਕਰ ਦਿਆ ਕਰੋ ਵੀਰ। ਜਿੰਨੇ ਕਿ ਆਉਂਦੇ ਹੋ ਤੁਸੀਂ, ਜੁੜ ਜਾਂਦੇ ਹੋ, ਨਾਲ ਦੀ ਨਾਲ ਐਕਸਾਈਟ ਕਰ ਜਾਂਦੇ ਹੋ। ਵੀਰ ਬਣ ਕੇ ਇੱਕ ਲਾਇਕ ਕਮੈਂਟ ਤੁਹਾਡਾ ਕੁਛ ਲੱਗਦਾ ਮੇਰਾ ਵੀਰ ਬਣ ਕੇ ਜ਼ਰੂਰ ਆਪਣੇ ਚੈਨਲ ਨੂੰ ਫੋਲੋ ਕਰੋ। ਜਿੱਥੇ ਇਹਨਾਂ ਨੂੰ ਫੋਲੋ ਸਬਸਕ੍ਰਾਈਬ ਕਰੀ ਬੈਠੇ ਹੋ, ਲਾਇਕ ਕਮੈਂਟ ਕਰਦੇ ਹੋ, ਆਪਣੀ ਪੋਸਟ ਨੂੰ ਕਰ ਦਿਆ ਕਰੋ। ਕਦੇ ਆਪਣੀ ਪੋਸਟ ਕੋਈ ਕਿਸੇ ਵੀ ਟੌਪਿਕ 'ਤੇ ਹੋਵੇ ਗਲਤ ਨਹੀਂ ਹੋਊਗੀ। ਕੋਈ ਲੋਕ ਤਾਂ ਬੜਾ ਕੁਛ ਵਿਊਆਂ ਦੇ ਖਾਤਰ ਕਰੀ ਜਾਂਦੇ ਆ, ਆਪਾਂ ਹੱਕ ਸੱਚ ਦੀ ਖਾਣ ਵਾਲੇ ਬੰਦੇ ਆ। ਆਮ ਤੁਹਾਡੇ ਵਰਗੇ ਘਰਾਂ 'ਚੋਂ ਜ਼ਿਮੀਂਦਾਰਾਂ ਦੇ ਜਵਾਕ ਆਂਗੇ। ਵੀਰ ਬਣ ਕੇ ਜੋ ਗੱਲ ਮੈਂ ਫੇਸਬੁੱਕ 'ਤੇ ਕਹਿਣਾ, ਕੋਈ ਬੰਦਾ ਆ ਕੇ ਮੈਨੂੰ ਗਲਤ ਸਾਬਤ ਕਰ ਦੇ ਵੀ ਇਸ ਬੰਦੇ ਕੋਲੇ ਕੋਈ ਸਰਕਾਰੀ ਨੌਕਰੀ ਆ ਜਾਂ ਕੋਈ ਸਰਕਾਰੀ ਪੈਨਸ਼ਨ ਆਉਂਦੀ ਆ ਜਾਂ ਕੋਈ ਸਰਕਾਰੀ ਪਲਾਟ ਆ ਇਸ ਬੰਦੇ ਕੋਲੇ, ਜਾਂ ਇਹ ਬੰਦੇ ਦੀ ਕੋਠੀ ਪਾਈ ਵੀ ਆ ਤੇ ਬੰਦੇ ਕੋਲ ਵਾਹੀਯੋਗ ਜ਼ਮੀਨ ਹੈ, ਕਿਸੇ ਵੀ ਪ੍ਰਕਾਰ ਦਾ ਇੰਨਾ ਵੀ ਪ੍ਰੂਫ ਕਰ ਦੇ ਮਾੜਾ ਜਿਹਾ, ਤਾਂ ਮੈਂ ਦੇਣਦਾਰ ਹੋਊਂਗਾ। ਤੁਹਾਡੀਆਂ ਜੁੱਤੀਆਂ ਹੋਣਗੀਆਂ, ਮੇਰਾ ਸਿਰ ਹੋਊਗਾ। ਜੋ ਬੋਲੂੰਗਾ ਕਿ ਸੋਸ਼ਲ ਮੀਡੀਆ ਚੈਨਲ ਤੇ ਸੱਚ ਬੋਲੂੰਗਾ, ਕਦੇ ਝੂਠ ਨਹੀਂ ਬੋਲੂੰਗਾ। ਮੈਂ ਕਦੇ ਇਹ ਨਹੀਂ ਸੋਚੀ ਵੀ ਆਪਾਂ ਹਜ਼ਾਰਾਂ ਕਰੋੜਾਂ ਮਿਲੀਅਨ ਚੱਲੇ ਵੀਡੀਓ। ਮੈਂ ਇਹ ਟਾਰਗੇਟ ਸੋਚ ਕੇ ਚੱਲਦਾ ਵੀ ਮੈਨੂੰ ਇਸ ਚੀਜ਼ ਤੋਂ 10-15 ਹਜ਼ਾਰ ਰੁਪਈਆ ਅਰਨਿੰਗ ਬਸ ਇੰਨੀ ਕੁ ਮਿਲੀ ਜਾਵੇ ਮਹੀਨੇ ਬਾਅਦ, ਤੇ ਮੇਰਾ ਘਰ ਦਾ ਖਰਚਾ ਬਹੁਤ ਸੌਖੇ ਢੰਗ ਨਾਲ ਤੁਰਿਆ ਜਾਊ, ਕਿਸੇ ਮੂਹਰੇ ਹੱਥ ਅੱਡਣੇ ਨਾ ਪੈਣਗੇ। ਤਿੰਨਾਂ ਚਾਰਾਂ ਚੈਨਲਾਂ ਤੋਂ ਮਿਲਾ ਕੇ ਮੈਨੂੰ 20,000 ਰੁਪਈਆ ਆਉਣ ਲੱਗ ਗਿਆ, ਤਾਂ ਬਹੁਤ ਵਧੀਆ ਪ੍ਰਵੇਸ਼ ਕਰ ਲੂੰਗਾ। ਮੇਰੀ ਬੇਟੀ ਹੈ, ਇਸ ਟਾਈਮ 13 ਸਾਲ ਦੀ ਹੋ ਗਈ ਹੈਗੀ। ਹੁਣ ਇਹ ਆਪਾਂ ਨੂੰ ਸਭ ਜ਼ਿਮੀਂਦਾਰ, ਗਰੀਬ ਆ, ਅਮੀਰ ਆ, ਸਭ ਨੂੰ ਪਤਾ ਵੀ ਉਹਨਾਂ ਲਈ ਇਨਵੈਸਟਮੈਂਟ ਕਰਨੀ ਪੈਂਦੀ ਹੈ ਪੈਸੇ ਦੀ, ਕਿਉਂਕਿ ਉਹਨਾਂ ਦੀ ਪੜ੍ਹਾਈ 'ਤੇ ਵੀ ਲੱਗਣਾ ਹੈ, ਅਗਾਂਹ ਉਹਨਾਂ ਦੇ ਵਿਆਹ ਸ਼ਾਦੀ ਵੀ ਕਰਨੇ, ਉਦੋਂ ਵੀ ਪੈਸਾ ਲੱਗਣਾ ਹੈ। ਪੈਸੇ ਦੀ ਲੋੜ ਹਰ ਵਕਤ ਰਹਿੰਦੀ ਹੈ। ਹਰ ਡੇਲੀ ਮੇਰੀ ਤੀਜੇ ਦਿਨ ਡਾਇਲਸਿਸ ਹੁੰਦੀ ਹੈ ਅਤੇ ਕੋਈ ਨਾ ਕੋਈ ਮੈਡੀਸਨ ਡੇਲੀ ਲੈ ਕੇ ਆਉਣੀ ਹੁੰਦੀ ਹੈ। ਅੱਜ ਜੀ ਲੱਤਾਂ ਦੁਖਦੀਆਂ ਹੈ ਜੀ, ਅੱਜ ਪੈਰਾਂ 'ਚ, ਅੱਜ BP ਵੱਧ ਗਿਆ ਜੀ। ਹੁਣ BP ਦੀ ਪ੍ਰੋਬਲਮ ਇੰਨੀ ਜ਼ਿਆਦਾ ਆ ਰਹੀ ਹੈ, ਕਿਤੇ 200, 200 ਤੋਂ ਉੱਪਰ BP ਵੱਧ ਜਾਂਦਾ। ਗੋਲੀ ਲੈਣੀ ਪੈਂਦੀ ਹੈ, ਪਰ ਰੈਸਟ ਕਰਨੀ ਪੈਂਦੀ ਹੈ। ਡਾਕਟਰ ਕਹਿੰਦਾ ਇਹਨੂੰ ਸ਼ਾਂਤ ਮਾਹੌਲ ਦੇ ਵਿੱਚ ਵੱਧ ਤੋਂ ਵੱਧ ਰਹਿ, ਜਿੰਨਾ ਰਹੇਗਾ ਓਨਾ ਠੀਕ ਰਹੇਗਾ। ਅਤੇ ਇਹ ਮੈਂ ਛੋਟੇ ਛੋਟੇ ਕੰਮ ਨਾਲ ਜ਼ਰੂਰ ਤੋਰੇ, ਮੈਂ ਕਿਹਾ ਵੀ ਕੋਈ ਨਾ ਕੋਈ ਕਰਾਂ। ਜੇ ਕੋਈ ਮੇਰਾ ਵੀਰ ਭੈਣ ਭਰਾ, ਕੋਈ ਦਾਨੀ ਸੱਜਣ ਹੱਥ ਕਰਦੇ ਤੇ ਬਹਾ ਦਿਆ ਕਰਾਂ ਤੇ ਹੌਲੀ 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 ਅਗਾਂਹ ਵਧਾਈ ਜਾਣਗੇ ਆਪੇ। ਕਿਰਾਂ ਸਟਾਰਟਿੰਗ ਕਰਨੀ ਔਖੀ, ਕਿਉਂਕਿ ਹੁਣ ਇਲਾਜ ਵੀ ਆਪਦੀ ਘਰ ਦਾ ਦੇਖ ਰੇਖ ਵੀ ਲੋਕਾਂ ਸਹਾਰੇ ਚੱਲਦੀ ਹੈ। ਅਤੇ ਪਰਮਾਤਮਾ ਅੱਗੇ ਸੁਬਾਹ ਸ਼ਾਮ ਅਰਦਾਸ ਕਰੀਦੀ ਵੀ ਪਰਮਾਤਮਾ ਤੰਦਰੁਸਤੀ ਬਖਸ਼ ਹਰ ਇੱਕ ਵੀਰ ਭੈਣ ਭਰਾ ਨੂੰ। ਦੋਸਤੋ, ਇਸ ਚੈਨਲ ਨੂੰ ਵੱਧ ਤੋਂ ਵੱਧ subscribe, follow, like, comment, share ਕਰੋ ਤੇ ਆਪਣੇ ਦੂਜੇ ਚੈਨਲ ਨੂੰ ਵੀ ਕਰ ਲਓ ਤੇ ਆਪਣੇ ਫੇਸਬੁੱਕ ਚੈਨਲ ਨੂੰ ਵੀ ਕਰ ਲਓ, ਲਾਈਕ ਕਰ ਲਿਓ। ਤੇ ਸਾਰੇ ਵੀ ਵਾਹਿਗੁਰੂ, ਸਾਰੇ ਵੀਰ ਭੈਣ ਭਰਾਵਾਂ, ਮਾਤਾਵਾਂ, ਬਜ਼ੁਰਗ, ਬੱਚਿਆਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਤੇ ਲੰਮੀਆਂ ਉਮਰਾਂ, ਤਰੱਕੀਆਂ ਦੇਵੇ, ਉਹਨਾਂ ਦੇ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ। ਇਸੇ ਤਰ੍ਹਾਂ ਆਪਾਂ ਵੀਡੀਓ ਜਾਰੀ ਰੱਖਾਂਗੇ। ਇਸ ਕਰਕੇ ਆਪਾਂ live ਹੋਏ ਸੀ, ਕਿਉਂਕਿ ਵੀ ਆਪਾਂ ਜਿਹੜਾ ਨਵਾਂ ਚੈਨਲ ਕ੍ਰੀਏਟ ਕੀਤਾ ਹੈਗਾ, ਉਹਦੇ 'ਤੇ ਵੀਡੀਓ ਪਾਇਆ ਕਰਾਂਗੇ। ਜੋ ਵੀ ਮੇਰਾ ਵੀਰ ਜੁੜਦਾ ਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਦੋਸਤੋ। ਤੁਹਾਡੇ ਨਾਲ ਹੀ ਅਸੀਂ ਆ ਭਰਾ, ਤੁਹਾਡੇ ਵਰਗੇ ਭਰਾ ਆਂਗੇ, ਪਿੰਡਾਂ 'ਚੋਂ, ਛੋਟੇ ਛੋਟੇ ਘਰਾਂ 'ਚੋਂ। ਜੇ ਆਪਾਂ ਇੱਕ ਗਰੀਬ ਬੰਦੇ ਨੂੰ ਸਹਾਰਾ ਲਾਵਾਂਗੇ ਤਾਂ ਉਹ ਉੱਠ ਕੇ ਪਾਣੀ ਪੀਣ ਜੋਗਾ ਹੋ ਜਾਊਗਾ। ਤੇ ਜੇ ਆਪਾਂ ਹਿਮਾਚਲ, ਯੂਪੀ, ਬਿਹਾਰ ਦੇ, ਉਹ ਵੀ ਠੀਕ ਹੈ, ਚੰਗੀ ਗੱਲ ਹੈ, ਹਰ ਇੱਕ ਨੂੰ ਸਪੋਰਟ ਕਰੋ। ਉਹਨਾਂ ਨੂੰ ਜੇ ਤਾਂ ਚੜ੍ਹਾ ਸਕਦੇ ਹਾਂ ਤਾਂ ਆਪਣੇ ਪੰਜਾਬੀਆਂ ਨੂੰ ਕਿਉਂ ਨਹੀਂ? ਇਸ ਕਰਕੇ ਵੀਰੋ, ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ। ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ, ਸਬਸਕ੍ਰਾਈਬ ਕਰੋ। ਜੋ ਚੈਨਲ ਇਸ ਤੇ ਲਿੰਕ ਪਏ ਨੇ, ਉਹਨਾਂ ਨੂੰ ਜਾ ਕੇ ਸਬਸਕ੍ਰਾਈਬ ਕਰਨਾ। ਤੇ ਫੇਸਬੁੱਕ ਦਾ ਤੁਹਾਨੂੰ Lakha mann, ਲਖਵਿੰਦਰ Lakha mann ਲੱਖਾ ਸਿੰਘ, ਸਿੰਘ ਭਰ ਲਿਓ ਤੇ ਉਹ ਜੋ ਭਰ ਕੇ ਸਰਚ ਮਾਰੋਗੇ ਤਾਂ ਉਹ ਆ ਜਾਊਗਾ। ਉੱਤੇ ਮੇਰਾ ਪਰਨੇ ਵਾਲਾ ਲੋਗੋ ਲੱਗਿਆ ਹੋਇਆ, ਉਹ ਤੁਸੀਂ ਵੇਖ ਲਓਗੇ। ਸ਼ੇਰ ਦੇ ਮੂਹਰੇ ਮੂੰਹ ਤੇ ਪਰਨੇ ਵਾਲੀ ਫੋਟੋ ਲੱਗੀ ਹੋਈ ਹੈ ਛੋਟੀ ਜਿਹੀ। ਤੇ ਵੱਧ ਤੋਂ ਵੱਧ ਲਾਈਕ, ਕਮੈਂਟ, ਫੋਲੋ ਕਰਨਾ ਤੇ ਇਸ ਲਾਈਵ ਨੂੰ ਵੱਧ ਸ਼ੇਅਰ ਕਰਨਾ। ਧੰਨਵਾਦ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਉਂਦੇ ਵਸਦੇ ਰਹੋ।